ਇਹਦਾ ਹੁਣ ਨਾ ਨਹਾਉਣ ਧੋਣੀ ਨਹੀਂ ਮੁੱਕਣ ਡਿਆ, ਮੈਨੂੰ ਇੱਥੇ ਟੈਨਸ਼ਨ ਪਈ ਆ।
ਲਿਆਓ।
ਆ ਲੈ ਫੜ ਜੀਤੇ, ਵਿੱਚੇ ਬੇਲੀ ਹੋਏ ਦੇ ਤੇ ਚੇਤੇ ਨਾਲ ਨਾ ਆਈਮੀ ਨੰਬਰ ਲਿਖਾ ਕੇ ਆਈ ਉੱਥੇ।
ਠੀਕ ਆ। ਉਹ ਜਿਹਨੂੰ ਫੋਨ ਕੀਤਾ ਸੀ ਤੁਸੀਂ ਵਾਕਫ ਆ ਤੁਹਾਡਾ?
ਆਹੋ ਵਾਕਬ ਹੀ ਆ, ਵਾਕਬ ਆ ਤੇ ਕੀਤਾ ਸੀ।
ਤੇ ਇੱਕ ਵਾਰੀ ਓ ਮੰਮੀ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ। ਇਦਾਂ ਕਰਿਓ, ਇੱਕ ਵਾਰੀ ਫੇਰ ਫੋਨ ਕਰ ਦਿਓ ਵੀ ਮੁੰਡਾ ਆਉਣ ਲੱਗਾ ਵਾ, ਮੁੜ ਕੇ ਇੱਧਰ ਉੱਧਰ ਹੋ ਜਾਂਦੇ ਹੁੰਦੇ ਆ।
ਜਾ ਜਾ ਤੂੰ ਛੇਤੀ ਜਾ, ਕਰ ਦਾਂਗੀ ਫੋਨ ਵੀ, ਮੈਨੂੰ ਇੱਥੇ ਟੈਨਸ਼ਨ ਪਈ ਆ। ਤੇ
ਇੱਥੇ ਲਾ ਦਈਏ।
ਹੁਣ ਮੈਂ ਕਹਿਣ ਡਈ ਆ ਵੀ ਜੀਤਾ ਹੁਣ ਘਰ ਹੋਵੇ ਸਹੀ, ਸਾਨੂੰ ਮਿਲ ਜਾਏ ਮੇਰਾ ਮੁੰਡਾ।
ਹਾਂ, ਚੱਲ ਵੇਖਨੇ ਆ, ਅੰਦਰ ਜਾ ਕੇ ਤੇ ਵੇਖੀਏ,
ਚਲੋ ਉਤਰੋ।
ਘਰੇ ਹੀ ਹੋਣਾ ਵਾ। ਆ ਜਾ, ਮੈਂ ਬਾਰੀ ਖੋਲਾਂ। ਚਲਾ ਆ ਜਾ, ਇੱਥੇ ਰਹਿਣ ਦਿੰਨੇ, ਇੱਥੇ ਕਿਹੜਾ ਆਉਂਦੇ।
ਆਹੋ ਨਹੀਂ ਹੁਣ ਲੱਗਾ ਰਹਿਣ ਦੋ।
ਸਤਿ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਤੁਸੀਂ
ਹਾਂਜੀ, ਅਸੀਂ ਆਏ ਹਾਂ ਜੀਤੇ ਨੂੰ ਮਿਲਣ।
ਤੁਸੀਂ ਕੁਛ ਦੱਸਿਆ ਹੀ ਨਹੀਂ, ਅੱਜ ਕਿੱਦਾਂ ਤੁਹਾਨੂੰ ਅਚਾਨਕ ਰਸਤਾ ਆ ਗਿਆ?
ਚਲੋ ਭੈਣ ਜੀ, ਸਾਨੂੰ ਤਾਂ ਆ ਗਿਆ ਨਾ, ਤੁਹਾਨੂੰ ਤੋਂ ਵੀ ਨਹੀਂ ਆਉਂਦਾ। ਕਿੱਥੇ ਜੀਤਾ? ਮਾਰੋ ਆਵਾਜ਼।
ਆ ਜਾਓ ਅੰਦਰ। ਇੰਨੇ ਚਿਰ ਦਾ ਤਾਂ ਤੁਹਾਨੂੰ ਕਦੀ ਚੇਤਾ ਨਹੀਂ ਆਇਆ।
ਦੱਸ ਭੈਣ ਜੀ, ਆਪਣੇ ਹੁਣ ਮੁੰਡੇ ਨੂੰ ਤਾਂ ਮਿਲਣ ਆਉਣਾ ਸੀ ਨਾ, ਸਾਨੂੰ ਵੀ ਨਾ ਉਹਦੀ ਬੜੀ ਯਾਦ ਆਉਣ ਡਈ ਸੀ, ਤਾਂ ਅਸੀਂ ਸੋਚਿਆ ਚੱਲ ਮਿਲ ਹੀ ਆਉਂਦੇ ਆ। ਹੋਰ ਸੁਣਾਓ ਤੁਸੀਂ ਠੀਕ ਠਾਕ?
ਠੀਕ ਆ। ਅਸੀਂ
ਕਿੱਥੇ ਜੀਤਾ?
ਜੀਤਾ ਨਹੀਂ ਹੈਗਾ ਇੱਥੇ, ਉਹ ਤੇ ਕਿਤੇ ਬਾਹਰ ਗਿਆ ਆ, ਉਹਨੇ ਤਿੰਨ ਚਾਰ ਦਿਨ ਨਹੀਂ ਆਉਣਾ।
ਬਾਹਰ ਗਿਆ ਆ?
ਮੈਂ ਕੰਮ ਭੇਜਿਆ ਉਹਨੂੰ ਕਿਤੇ। ਤੁਹਾਨੂੰ ਨਹੀਂ ਪਤਾ ਘਰਾਂ ਦੇ ਕਿੰਨੇ ਕੰਮ ਹੁੰਦੇ ਆ, ਤੇ ਜਦੋਂ ਇੱਥੇ ਰਹਿੰਦਾ ਆ ਤੇ ਉਹਨੇ ਕਰਨੇ ਨਹੀਂ ਆ।
ਚਲੋ ਭੈਣ ਜੀ, ਤੁਸੀਂ ਗਰਮ ਕਿਉਂ ਹੋਣ ਡੇ ਜੇ? ਕੰਮ ਤਾਂ ਚਲੋ ਉਹਨੇ ਕਰਨੇ ਹੀ ਆ, ਪਰ ਇੱਕ ਗੱਲ ਤਾਂ ਹੋਰ ਆ ਨਾ, ਸਾਨੂੰ ਵੀ ਨਾ ਕਿਸੇ ਨੇ ਦੱਸਿਆ ਸੀ ਕੁਝ, ਅਸੀਂ ਤਾਂ ਉਹ ਗੱਲ ਪੁੱਛਣ ਆਏ ਆ ਤੁਹਾਨੂੰ।
ਗੱਲ ਪੁੱਛਣ ਆਏ? ਕਿਹੜੀ ਗੱਲ ਪੁੱਛਣ ਆਏ ਹੋ?
ਨਾ ਕਿਤੇ ਮੁੰਡਾ ਸਾਡਾ ਜਿਹੜਾ ਆ ਘਰ ਆਉਂਦਾ ਆ, ਅਸੀਂ ਤੇ ਫਿਕਰਾਂ 'ਚ ਪਏ ਆ। ਆ ਥੋੜੇ ਦਿਨ ਪਹਿਲਾਂ ਨਾ ਗੱਡੀ ਵੱਜ ਗਈ ਸਾਡੀ ਵਿੱਚ, ਐਕਸੀਡੈਂਟ ਹੋ ਗਿਆ। ਅਸੀਂ ਤਾਂ ਉਹਨਾਂ ਕੇਸਾਂ ਵਿੱਚ ਹੀ ਉਲਝੇ ਹਾਂ, ਕਿਤੇ ਮੁੰਡੇ ਨੇ ਵੀ ਸਾਡੀ ਸਾਰ ਹੀ ਨਹੀਂ ਲਈ। ਅਸੀਂ ਕਿਹਾ ਚੱਲ ਆਪ ਹੀ ਜਾ ਕੇ ਵੇਖ ਲਈਏ।
ਤੁਹਾਨੂੰ ਵੀ ਪਤਾ ਨਾ ਵੀ ਉਹ ਇੱਥੇ ਰਹਿੰਦਾ ਆ ਤੇ ਸਾਰੀ ਜ਼ਿੰਮੇਵਾਰੀ ਉਹਦੇ ਸਿਰ ਤੇ ਆ। ਉਹਨੇ ਘਰ ਦੇ ਬਾਹਰ ਦੇ ਕੰਮ ਕਰਨੇ ਹੁੰਦੇ ਆ, ਉਹਦੇ ਕੋਲ ਨਹੀਂ ਟਾਈਮ ਹੈਗਾ। ਤੁਸੀਂ ਆਪਣਾ ਸਾਰ ਲਿਆ ਕਰੋ ਆਪੇ।
ਹਾਏ ਹਾਏ ਭੈਣ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਸਾਡਾ ਵੀ ਦਿਲ ਕਰਦਾ ਆ, ਸਾਡੇ ਨੌ ਪੋਤੇ ਆ, ਅਸੀਂ ਵੀ ਮਿਲ ਕੇ ਆਈਏ ਇਹਨਾਂ ਨੂੰ।
ਮੈਨੂੰ ਨਾ ਇੱਧਰ ਉੱਧਰ ਦੀਆਂ ਗੱਲਾਂ ਨਾ ਸੁਣਾਓ, ਜਿਹੜੇ ਕੰਮ ਆਏ ਨਾ ਮੈਨੂੰ ਉਹ ਦੱਸੋ।
ਨਹੀਂ, ਅਸੀਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਡੇ ਆ। ਜੇ ਫਿਰ ਸੱਚਾਈ ਸੁਣਨੀ ਨਾ ਤੇ ਚੰਗੀ ਤਰ੍ਹਾਂ ਸੁਣੋ। ਤੁਸੀਂ ਕਿਹੜੀ ਸਾਡੇ ਮੁੰਡੇ ਦੀ ਵੀਡੀਓ ਬਣਾਈ ਹੈ ਨਾ ਝੂਠੀ, ਉਹ ਸਾਨੂੰ ਲੋਕਾਂ ਨੇ ਦੱਸ ਦਿੱਤਾ ਆ। ਸਾਡਾ ਮੁੰਡਾ ਇਦਾਂ ਦਾ ਨਹੀਂ ਹੈਗਾ। ਤੁਸੀਂ ਮੁੰਡੇ ਸਾਡੇ ਨੂੰ ਦਬਾ ਕੇ ਰੱਖਿਆ ਘਰ।
ਵੀਡੀਓ ਬਣਾਈ? ਅੱਛਾ, ਕਿਹੜੀ ਵੀਡੀਓ ਬਣਾਈ ਆ ਮੈਂ? ਕਿਹੜੀ ਬਣਾਈ ਆ?
ਉਹ ਭੈਣ ਜੀ, ਸਾਨੂੰ ਸਾਰਾ ਪਤਾ ਵਾ, ਤੁਸੀਂ ਏਦਾਂ ਨਾ ਗੱਲਾਂ ਮਾਰੋ ਸਾਨੂੰ, ਠੀਕ ਆ? ਅਸੀਂ ਮੁੰਡਾ ਵਿਆਹਿਆ ਵਾ, ਕੈਦ ਚ ਨਹੀਂਗਾ ਪਾਇਆ, ਠੀਕ ਆ? ਤੁਸੀਂ ਉਹਨੂੰ ਕੈਦੀ ਬਣਾ ਕੇ ਰੱਖਿਆ ਵਾ।
ਉਹ ਮੁੰਡਾ ਤੁਹਾਡਾ ਤਾਂ ਹੈ ਹੀ ਚੋਰ ਆ।
ਭੈਣ ਜੀ, ਹਾਂ ਗੱਲ ਨਾ ਕਹੋ, ਮੁੰਡਾ ਸਾਡਾ ਇਹ ਕੰਮ ਨਹੀਂ ਕਰਦਾ ਤੇ ਕਰ ਨਹੀਂ ਸਕਦਾ ਕਦੀ। ਤੁਸੀਂ ਜਾਣ ਬੁੱਝ ਕੇ ਉੱਤੇ ਇਲਜ਼ਾਮ ਲਾਉਣ ਡੇ ਜੇ।
ਅੱਛਾ, ਮੈਂ ਇਲਜ਼ਾਮ ਲਾਉਣ ਡਈ ਆ ਹਨਾ? ਅੱਜ ਤਾਜ਼ਾ ਹੀ ਮੇਰਾ ਫੋਨ ਚੁੱਕਿਆ ਗਿਆ ਆ।
ਭੈਣ ਜੀ, ਹਾਂ ਗੱਲ ਨਾ ਕਹੋ। ਤੁਸੀਂ ਆਏ ਸੀ ਸਾਡੇ ਘਰ ਰਿਸ਼ਤਾ ਮੰਗਣ, ਠੀਕ ਆ? ਜਦੋਂ ਸਾਰੇ ਤੁਹਾਡੇ ਘਰਾਂ ਦੇ ਕੰਮ ਕਰਦਾ, ਸਭ ਕੁਝ ਕਰਦਾ, ਤੁਹਾਡੇ ਆਖੇ ਲੱਗਦਾ, ਉਦੋਂ ਨਹੀਂ ਚੋਰ? ਅੱਜ ਤੁਸੀਂ ਉੱਤੇ ਇਲਜ਼ਾਮ ਲਾਉਣ ਡੇ ਜੇ, ਇਹ ਕਿੱਦਾਂ ਦੀ ਗੱਲ ਹੋਈ?
ਭੈਣ ਜੀ, ਤੁਸੀਂ ਫਿਰ ਗਰੀਬਾਂ ਨੂੰ ਮੱਥਾ ਕੋ ਲਾਇਆ? ਗਰੀਬ ਜ਼ਰੂਰ ਅਸੀਂ, ਪਰ ਅਸੀਂ ਚੋਰ ਨਹੀਂ ਹੈਗੇ। ਅਣਖੀ ਬੰਦੇ ਆ, ਅਣਖ ਨਾਲ ਜੀਣ ਵਾਲੇ। ਤੁਸੀਂ ਤਾਂ ਸਾਨੂੰ ਐਵੇਂ ਸਮਝ ਛੱਡਿਆ।
ਬਹੁਤ ਮੈਂ ਤੁਹਾਡੀ ਅਣਖ ਵੇਖੀ ਆ, ਠੀਕ ਆ? ਤੁਹਾਡੇ ਮੁੰਡੇ ਦਾ ਮੈਂ ਭਲਾ ਸੋਚਿਆ ਸੀ। ਅੱਜ ਵੀ ਤੁਹਾਡਾ ਮੁੰਡਾ ਨਾ ਗੱਡੀਆਂ 'ਚ ਘੁੰਮਦਾ, ਏਸੀਆਂ 'ਚ ਸੌਂਦਾ, ਪੈਸੇ ਖੁੱਲੇ ਵਰਤਦਾ, ਉਹਦਾ ਮੈਂ ਭਲਾ ਸੋਚਿਆ ਸੀ।
ਨਹੀਂ ਭੈਣ ਜੀ, ਉਹ ਪਹਿਲਾਂ ਵੀ ਕੰਮ ਕਰਦਾ ਸੀ, ਉਹ ਕੋਈ ਨਖੱਟੂ ਥੋੜੀ ਸੀ। ਹੱਦ ਹੋ ਗਈ ਤੁਹਾਡੇ ਵਾਲੀ। ਜੇ ਚੁੱਪ ਕਰਕੇ ਸੁਣ ਡਏ ਆ ਨਾ।
ਮੇਰੇ ਨਾਲ ਨਾ ਇੱਥੇ ਲ- ਮੇਰੇ ਨਾਲ ਵਾਧੂ ਗੱਲਾਂ ਨਾ ਕਰੋ, ਚੁੱਪ ਕਰਕੇ ਤੇ ਚਲ ਜਾਓ ਵਾਪਸ ਜਿੱਥੋਂ ਆਏ ਹੋ।
ਨਹੀਂ, ਅਸੀਂ ਚੁੱਪ ਕਰਕੇ ਸੁਣ ਡਏ ਆ ਤੇ ਸੁਣਾਈ ਜਾਣ ਡੇ ਅੱਗੋਂ। ਭੈਣ ਜੀ, ਗੱਲਾਂ ਸਾਰਿਆਂ ਨੂੰ ਆਉਂਦੀਆਂ ਨੇ, ਸਾਨੂੰ ਵੀ ਜ਼ਬਾਨ ਲੱਗੀ ਆ, ਪਰ ਅਸੀਂ ਨਾ ਰਿਸ਼ਤੇ ਦੀ ਕਦਰ ਕਰਦੇ ਆ, ਸਮਝਦੇ ਆ ਵੀ ਕਿਹੜੀ ਥਾਂ ਤੇ ਬੈਠੇ ਆ।
ਸੁਣਾਈ ਜਾਣ ਡੇ ਆ। ਪਤਾ ਮੈਨੂੰ ਕਿੰਨੀ ਕੁ ਤੁਸੀਂ ਰਿਸ਼ਤੇ ਦੀ ਕਦਰ ਕਰਦੇ ਹੋ। ਚੁੱਪ ਕਰਕੇ ਤੇ ਜਾਓ ਘਰ, ਚਲੋ। ਮੁੰਡਾ ਨਹੀਂ ਹੈਗਾ ਇੱਥੇ ਤੁਹਾਡਾ,
ਤੁਸੀਂ ਸਾਡਾ ਮੁੰਡਾ ਮਿਲਾਓ, ਘਰੇ ਹੁਣ ਆਇਆ।
ਮੁੰਡਾ ਨਹੀਂ ਹੈਗਾ ਘਰ, ਚਲੋ ਚਲੋ।
ਹੱਦ ਹੋ ਗਈ ਇਹਨਾਂ ਵਾਲੀ ਤੇ।
ਚੱਲ ਆ ਜਾ।
ਆ ਬਾਹਰ ਹਾਰਨ ਕੌਣ ਮਾਰਨ ਡਿਆ ਆ?
ਗੱਡੀ ਸਾਡੀ ਲੱਗੀ ਹੋਣੀ ਆ।
ਕਿਹੜੀ ਗੱਡੀ ਲੈਂਦੀ ਆ ਤੁਸੀਂ? ਕਿਹੜੀਆਂ ਗੱਡੀਆਂ ਤੇ ਆ ਗਏ ਹੋ?
ਕਿਤੇ ਬੋਲਣ ਦਾ ਹੀ ਨਹੀਂ ਪਤਾ ਦੱਸ ਇਹਨਾਂ ਨੂੰ।
ਵੇਖ ਲਓ ਇਹ ਜਨਾਨੀ ਦੇ ਕੰਮ, ਕਿਤੇ ਬੋਲਣ ਦੀ ਮਾਸਾ ਅਕਲ ਨਹੀਂ ਹੈਗੀ।
ਵੇਖਾਂ ਹਾਂ, ਆਹ ਗੱਡੀ ਦੀ ਗੱਲ ਕਰਨ ਡਈ ਓ, ਛੋਟੇ ਹਾਥੀ ਤੇ ਆਈ ਓ, ਵੇਚਦਾ ਇਹਦਾ ਪਿਓ ਸਬਜ਼ੀ ਮੈਨੂੰ ਲੱਗਦਾ ਫਿਰਦਾ ਆ। ਕਿੱਦਾਂ ਰਲ ਮਿਲ ਕੇ ਮੇਰਾ ਜਲੂਸ ਕੱਢਣ ਡੇ ਆ। ਉਹ ਜਿਹੜਾ ਛੋਟਾ ਜਵਾਈ ਆ, ਉਹ ਆਟੋ ਚੁੱਕ ਲਿਆਉਂਦਾ ਆ, ਜਦੋਂ ਦਿਲ ਕਰਦਾ ਮੂੰਹ ਚੁੱਕ ਕੇ ਆਟੋ ਲੈ ਆਉਂਦਾ ਆ। ਇਹਨਾਂ ਨੇ ਤਾਂ ਰਲ ਮਿਲ ਕੇ ਨਾ ਮੇਰੀ ਬੇਇੱਜ਼ਤੀ ਕਰਾਉਣ ਡੇ ਆ। ਮੁੜ ਕੇ ਹੁਣ ਨਾ ਵੜਨਗੇ ਨਹੀਂ ਕਦੀ।
ਆ ਜਾ, ਹੋ ਗਈ ਖੁਸ਼ ਹੁਣ? ਮੈਂ ਆਖਿਆ ਸੀ ਨਾ ਜਾਣਾ ਮੁੰਡੇ ਨੂੰ ਮਿਲਣਾ।
ਦੱਸ ਮੈਨੂੰ ਹੁਣ ਕੀ ਪਤਾ ਸੀ ਵੀ ਉਹਨਾਂ ਨੇ ਅੱਗੇ ਆਹ ਸੇਵਾ ਕਰਨੀ ਆ। ਨਾ ਸਾਨੂੰ ਮੁੰਡੇ ਨੂੰ ਮਿਲ ਦਿੱਤਾ ਤੇ ਆਪ ਵੀ ਕਿੱਦਾਂ ਬੋਲੀ ਚਾਲੀ ਸਾਡੇ ਨਾਲ।
ਉਹਦਾ ਸੁਭਾਅ ਹੀ ਇਦਾਂ ਦਾ ਵਾ।
ਹੱਦ ਹੀ ਹੋ ਗਈ ਇਸ ਜਨਾਨੀ ਵਾਲੀ ਤੇ, ਕਿਤੇ ਆਇਆ ਗਿਆ ਦੀ ਵੀ ਕਦਰ ਹੈ ਨਹੀਂਗੀ। ਇਹ ਵੀ ਨਹੀਂ ਪਤਾ ਵੀ ਮੇਰੇ ਲੱਗਦੇ ਕੀ ਨੇ, ਮੈਂ ਕਿੱਦਾਂ ਦੀਆਂ ਗੱਲਾਂ ਕਰਨ ਡਈ ਆਂ।
ਜੇ ਇਹਨੂੰ ਪਤਾ ਹੋਵੇ ਤੇ ਚੋਰੀ ਦਾ ਇਲਜ਼ਾਮ ਕਿਉਂ ਲਾਉਂਦੀ ਜਵਾਈ ਆਪਣੇ ਤੇ? ਹੈਂ, ਉਹ ਕਿਹੜਾ ਕੰਮ ਕੀਤਾ ਚੱਜ ਦਾ ਨੇ?
ਮੈਨੂੰ ਤਾਂ ਆਪਣੇ ਮੁੰਡੇ ਦਾ ਫਿਕਰ ਪਿਆ ਆ, ਸਾਡੇ ਤਾਂ ਉਹਨੇ ਮੱਥੇ ਨਹੀਂ ਲਾਇਆ, ਕੀ ਪਤਾ ਕਿਤੇ ਬਾਹਰ ਗਿਆ ਆ ਕਿ ਅੰਦਰ ਹੀ ਨਹੀਂ ਡੱਕਿਆ ਉਹਨੂੰ।
ਕੀ ਪਤਾ ਹੁਣ ਇਹਦਾ, ਉਹ ਵੀ ਫਸ ਗਏ ਆ, ਵਿਆਹ ਕਰਤਾ ਉਹਦਾ ਮੁੰਡੇ ਦਾ ਉੱਥੇ।
ਮੈਂ ਤੇ ਪਛਤਾਉਂਦੀ ਹਾਂ ਉਸ ਵੇਲੇ ਨੂੰ ਜਦੋਂ ਇਹਨਾਂ ਨੇ ਮੱਥਾ ਲਾ ਲਿਆ। ਲੋਕੀ ਤੇ ਮੁੰਡਾ ਵਿਆਹ ਕੇ ਘਰ ਨਾ ਲਿਆਉਂਦੇ ਆ, ਤਾਂ ਮੈਨੂੰ ਕੀ ਪਤਾ ਸੀ ਇਹਨਾਂ ਨੇ ਮੇਰਾ ਮੁੰਡਾ ਵਿਆਹ ਕੇ ਘਰ ਲੈ ਜਾਣਾ ਆਪਣੇ। ਮੈਂ ਤਾਂ ਕਿਹਾ ਕੁੜੀ ਚੰਗੀ ਆ ਤਾਂ ਰਿਸ਼ਤਾ ਕਰ ਲਿਆ, ਮੈਨੂੰ ਕੀ ਪਤਾ ਸੀ ਆ ਟੱਬਰ ਦਾ ਵੀ ਇਹਨਾਂ ਮੇਰਾ ਪੁੱਤ ਹੀ ਖੋਹ ਲੈਣਾ ਆ।
ਹੋਰ ਕੀ ਆ, ਉਹ ਮੁੰਡਾ ਸਾਡਾ ਨਿਗਾਹ ਦਬ ਕੇ ਰਹਿਣ ਵਾਲਾ। ਇਹ ਉਦੋਂ ਦੱਸਣ ਤੇ ਡਿਆ ਸੀ ਤੇਰੇ ਸਾਹਮਣੇ ਮੁੰਡਾ ਸਾਂਢੂ ਉਹਦਾ, ਇਹ ਉਹਨੂੰ ਵੀਡੀਓ ਵਿਖਾਲ ਕੇ ਨਾ ਉਹਦੀ, ਪਤਾ ਨਹੀਂ ਉਹ ਝੂਠੀ ਕਿ ਸੱਚੀ, ਉਹਨੂੰ ਡਰਾਉਂਦੇ ਹੀ ਉਹ ਉਹ ਤਦ ਕਰਕੇ ਦਬ ਕੇ ਰਹਿਣ ਡਿਆ ਉਹਨਾਂ ਕੋਲ।
ਉਹ ਵੀਡੀਓ ਝੂਠੀ ਹੋਣੀ ਆ। ਤੁਹਾਨੂੰ ਮੈਂ ਅੱਗੇ ਵੀ ਕਿੰਨੀ ਵਾਰ ਕਿਹਾ ਆ ਵੀ ਮੈਨੂੰ ਆਪਣੇ ਮੁੰਡੇ ਤੇ ਪੂਰਾ ਵਿਸ਼ਵਾਸ ਆ, ਮੇਰਾ ਮੁੰਡਾ ਤੇ ਇਦਾਂ ਕਰ ਹੀ ਨਹੀਂ ਸਕਦਾ।
ਚੱਲ ਹੁਣ ਵੇਖਦੇ ਆ ਕੀ ਬਣਦਾ ਵਾ। ਚੱਲ।
ਮੰਮੀ ਤੇ ਹੁਣ ਮੰਮੀ ਮੰਮੀ ਲਓ ਉਹ ਮੰਮੀ ਪਲਾਟ ਚ ਕਰਨ ਡਈ। ਮੰਮੀ,
ਹਾਂ, ਕਰਵਾਇਆ
ਉਹ ਮੈਂ ਤੁਹਾਨੂੰ ਅੰਦਰ ਲੱਭਦਾ ਫਿਰਨ ਡਿਆ। ਆਹ ਲਓ ਡੱਬਾ, ਰਿਪੋਰਟ ਮੈਂ ਕਰਾ ਆਇਆ ਵਾਂ।
ਤੇ ਕੀ ਕਹਿੰਦੇ ਆ?
ਉਹ ਕਹਿੰਦੇ ਅਸੀਂ ਕੋਸ਼ਿਸ਼ ਕਰਾਂਗੇ ਵੀ ਲੱਭ ਜੇ, ਕਿਉਂਕਿ ਜਦੋਂ
ਉਹਨਾਂ ਨੇ ਕਹਿਣਾ ਜਲਦੀ ਤੋਂ ਜਲਦੀ ਚਾਹੀਦਾ ਮੈਨੂੰ ਫੋਨ।
ਗੱਲ ਤੇ ਸੁਣੋਗੇ ਮੇਰੀ, ਉਹ ਕਹਿੰਦੇ ਜਦੋਂ ਕਿਸੇ ਨੇ ਸਿਮ ਪਾਈ ਨਾ ਇਹ 'ਚ, ਉਸੇ ਵੇਲੇ ਬੰਦਾ ਫੜਿਆ ਜਾਣਾ, ਸਮਝੇ ਗੱਲ? ਤੇ ਨਾਲੇ ਮੈਂ ਮੰਮੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਗੁੱਸਾ ਨਾ ਕਰਿਓ।
ਕਿਹੜੀ ਗੱਲ? ਹੂੰ,
ਮੈਂ ਆਉਂਦੇ ਆਉਂਦੇ ਇਹ ਸੋਚਿਆ ਵਾ ਵੀ ਸਾਡੇ ਘਰ 'ਚ ਬੇਗਾਨਾ ਬੰਦਾ ਮਨਜੋਤ ਆ, ਮਨਜੋਤ।
ਤੇਰੇ ਕਹਿਣ ਦਾ ਕੀ ਮਤਲਬ ਆ?
ਸੁਣ ਲਓ ਫਿਰ, ਆਹ ਕਾਰਾ ਫਿਰ ਉਹਦਾ ਹੀ ਏ।
ਅੱਛਾ, ਮਨਜੋਤ ਨੇ ਚੋਰੀ ਕੀਤੀ ਆ ਹਨਾ? ਤੂੰ ਮੇਰੇ ਭਣੇਵੇਂ ਤੇ ਸ਼ੱਕ ਪਾਉਣ ਡਿਆ। ਮੇਰੇ ਵਾਸਤੇ ਤੇ ਤੂੰ ਵੀ ਬਗਾਨਾ ਹੀ ਆ।
ਉਹ ਇਹੀ ਤੇ ਗੱਲ ਆ ਮੰਮੀ, ਤੁਹਾਨੂੰ ਸਮਝ ਨਹੀਂ ਆਉਣ ਡਈ। ਆ ਥੋੜ੍ਹੇ ਦਿਨ ਹੋਏ ਆ ਉਹਨੂੰ ਆਏ ਨੂੰ ਤੇ ਅੱਜ ਫੋਨ ਗਾਇਬ ਹੋਇਆ। ਮੈਨੂੰ ਚਾਰ ਸਾਲ ਹੋ ਗਏ ਤੁਹਾਡੇ ਕੋਲ ਰਹਿੰਦੇ ਨੂੰ, ਉਹ ਤੁਸੀਂ ਮੇਰੇ ਤੇ ਸ਼ੱਕ ਕਰਨ ਡੇ ਜੇ।
ਜੀਤੇ, ਮੇਰੀ ਲੱਖ ਰੁਪਏ ਦੀ ਚੀਜ਼ ਗਵਾਚੀ ਆ, ਮੇਰੇ ਵਾਸਤੇ ਸਾਰੇ ਚੋਰ ਆ। ਤੇ ਨਾਲੇ ਮਨਜੋਤ ਤੇ ਤੂੰ ਕਹਿਣ ਡਿਆ ਨਾ, ਮਨਜੋਤ ਮਹੀਨਾ ਮਹੀਨਾ ਮੇਰੇ ਕੋਲ ਰਹਿ ਕੇ ਜਾਂਦਾ ਰਿਹਾ, ਜਿਹਦੇ ਬਾਰੇ ਤੂੰ ਕਹਿਣ ਡਿਆ, ਉਹਨੇ ਕਦੀ ਇੰਨੀ ਚੀਜ਼ ਨਹੀਂ ਚੁੱਕੀ।
ਮੰਮੀ, ਮੈਂ ਤੁਹਾਨੂੰ ਜੋ ਕਹਿਣਾ ਸੀ ਨਾ, ਮੈਂ ਦਿੱਤਾ ਕਹਿ। ਅੱਗੇ ਆਪਣੇ ਦਿਮਾਗ ਤੇ ਜ਼ੋਰ ਪਾ ਕੇ ਵੇਖ ਲਿਓ, ਜਿੱਦਣ ਲੱਭਾ ਨਾ ਫੋਨ, ਇਹਦੇ ਕੋਈ ਲੱਭਣਾ ਜੇ।
ਮਨਜੋਤ ਨੇ ਕਿ ਚੋਰੀ ਕਰਨੀ ਸੀ? ਉਹ ਤੇ ਮੇਰੇ ਕੋਲ ਮੰਗ ਵੀ ਸਕਦਾ ਸੀ। ਜੀਤਾ ਸ- ਸਹੀ ਕਹਿਣ ਡਿਆ ਕਿ ਗਲਤ? ਮੈਂ ਸ਼ੱਕ ਕਰਾਂ ਤੇ ਕਰਾਂ ਕਿਹਦੇ ਤੇ? ਚੱਲ ਪਤਾ ਤੇ ਮੈਂ ਲਾ ਹੀ ਲੈਣਾ ਆ। ਜਿਹੜਾ ਚੋਰ ਨਿਕਲ ਗਿਆ ਨਾ, ਜੇ ਮਨਜੋਤ ਨਿਕਲਿਆ ਤੇ ਬੇਇੱਜ਼ਤੀ ਬੜੀ ਹੋਣੀ ਆ। ਫੋਨ ਵੀ ਕੀ ਚੀਜ਼ ਆ, ਬੰਦੇ ਦੀ ਜ਼ਰੂਰਤ ਹੀ ਬਣ ਗਿਆ ਆ। ਜੇ ਕੋਲ ਫੋਨ ਹੋਵੇ ਤੇ ਬੰਦਾ ਭੈਣ ਭਰਾਵਾਂ ਨੂੰ ਸੌ ਹਾਲ ਚਾਲ ਪੁੱਛ ਲੈਂਦਾ ਆ। ਤੇ ਨਾਲੇ ਮੇਰੇ ਤੇ ਸਾਰੇ ਕੰਮ ਫੋਨ ਤੋਂ ਰੁਕੇ ਆ। ਦੋ ਤਿੰਨ ਦਿਨ ਹੋ ਗਏ ਆ ਜੀਤੇ ਨੂੰ ਰਿਪੋਰਟ ਲਿਖਾ ਕੇ ਆਏ ਨੂੰ, ਦੱਸਿਆ ਹੀ ਨਹੀਂ ਕੁਛ ਇਹਨੇ ਵੀ ਫੋਨ ਆਇਆ ਕਿ ਨਹੀਂ। ਪੁੱਛਾਂ ਤੇ ਸਹੀ ਇਹਨੂੰ ਮੈਂ। ਜੀਤੇ,
ਹਾਂਜੀ।
ਜੀਤੇ, ਮੇਰੀ ਗੱਲ ਸੁਣ, ਲੱਗਾ ਕੋਈ ਫੋਨ ਦਾ ਪਤਾ ਪੁਤਾ? ਉਦੋਂ ਤੂੰ ਰਿਪੋਰਟ ਲਿਖਾ ਕੇ ਆਇਆ ਸੀ ਤੇ ਮੈਂ ਕਿਹਾ ਤੂੰ ਆਪਣਾ ਨੰਬਰ ਦਿੱਤਾ ਸੀ ਉੱਥੇ, ਆਇਆ ਤੈਨੂੰ ਫੋਨ?
ਉਹ ਮੰਮੀ, ਫੋਨ ਫਾਨ ਮੈਨੂੰ ਕੋਈ ਨਹੀਂ ਆਇਆ, ਤੇ ਮੈਂ ਤੁਹਾਨੂੰ ਇੱਕੋ ਗੱਲ ਸਮਝਾਵਾਂਗਾ, ਇਸ ਆਸ ਤੇ ਨਾ ਰਹੋ। ਪੁਲਿਸ ਵਾਲਿਆਂ ਖਾਨਾ ਪੂਰਤੀ ਦੀ ਰਿਪੋਰਟ ਲਿਖ ਲੈਂਦੇ ਆ ਤੇ ਮੁੜ ਕੇ ਲੱਭੇ ਨਾ ਲੱਭੇ ਉਹਨਾਂ ਨੂੰ ਕੀ ਆ।
ਜੀਤੇ, ਤੂੰ ਤੇ ਕਹਿੰਦਾ ਸੀ ਲੱਭ ਜਾਣਾ ਆ ਜਦੋਂ ਸਿਮ ਪਾ ਕੇ ਉਹਨਾਂ ਨੇ ਵੇਖਿਆ, ਨਾਲੇ ਤੂੰ ਉਹ ਨੰਬਰ ਜਿਹਾ ਕਹਿੰਦਾ ਸੀ ਲਿਖਾਇਆ ਆ ਮੈਂ। ਨਾਲੇ ਤੈਨੂੰ ਪਤਾ ਮੇਰਾ ਫੋਨ ਕੋਈ ਹਜ਼ਾਰ ਪੰਦਰਾਂ ਸੌ ਵਾਲਾ ਨਹੀਂ ਆ, ਲੱਖ ਰੁਪਏ ਦਾ, ਲੱਖ ਰੁਪਏ ਦਾ।
ਉਹ ਤੇ ਮੰਮੀ ਤੁਹਾਨੂੰ ਪਤਾ ਵਾ ਲੱਖ ਦਾ ਵਾ ਫੋਨ। ਨਾਲੇ ਅੱਜ ਕੱਲ੍ਹ ਨਾ ਚੋਰ ਸਭ ਤੋਂ ਜ਼ਿਆਦਾ ਤੇਜ਼ ਨੇ। ਅੱਜ ਕੱਲ੍ਹ ਇਦਾਂ ਥੋੜ੍ਹੀ ਵੇਚਦੇ ਅਗਲੇ, ਖੋਲ ਕੇ ਡਿਸਪਲੇ ਕਿਸੇ ਨੂੰ, ਸਪੀਕਰ ਕਿਸੇ ਨੂੰ, ਬਾਡੀ ਕਿਸੇ ਨੂੰ, ਇਦਾਂ ਵੇਚਦੇ ਅਗਲੇ। ਤੇ ਉਹ ਕਿੱਦਾਂ ਪਤਾ ਲੱਗ ਜੂਗਾ? ਥੋੜ੍ਹਾ ਦਿਮਾਗ ਲਾਓ।
ਜੀਤੇ, ਨਾਲੇ ਤੈਨੂੰ ਵੀ ਪਤਾ ਹੀ ਆ ਵੀ ਮੇਰੇ ਫੋਨ ਤੋਂ ਬਿਨਾਂ ਨਾ ਸਾਰੇ ਕੰਮ ਰੁਕੇ ਆ। ਹੁਣ ਘਰਦਿਆਂ ਦੇ ਤੇ ਮੇਰੇ ਕੋਲ ਨੰਬਰ ਇੱਥੇ ਹੈਗੇ ਆ, ਤੇ ਬਾਕੀ ਇੱਧਰ ਉੱਧਰ ਦੇ ਨੰਬਰ ਤੇ ਉਹਦੇ ਵਿੱਚ ਹੀ ਨਾ ਮੈਮਰੀ 'ਚ ਹੀ।
ਉਹ ਮੰਮੀ ਨੰਬਰ ਨੰਬਰ ਤੇ ਫੇਰ ਮਿਲ ਜਾਣਗੇ। ਤੁਸੀਂ ਹੁਣ ਜੇ ਮੇਰੀ ਸਲਾਹ ਮੰਨੋ ਨਾ, ਇੱਕ ਫੋਨ ਨਵਾਂ ਲੈ ਲਓ, ਉਹ ਵਧੀਆ ਰਹਿਣਾ ਜੇ। ਤੇ ਜੇ ਮੰਨ ਲਓ ਆ ਵੀ ਲੱਭ ਗਿਆ, ਉਹ ਤੁਹਾਡੇ ਕੋਲ ਦੋ ਆਈਫੋਨ ਹੋ ਜਾਣਗੇ।
ਗੱਲ ਤੇ ਤੇਰੀ ਠੀਕ ਆ ਜੀਤੇ, ਮੈਂ ਵੀ ਇਹੋ ਸੋਚਣ ਡਈ ਸੀ ਵੀ ਦੋ ਤਿੰਨ ਦਿਨ ਹੋ ਗਏ ਆ ਫੋਨ ਤੋਂ ਬਿਨਾਂ ਤੇ ਤੈਨੂੰ ਪਤਾ ਮੇਰਾ ਗੁਜ਼ਾਰਾ ਹੀ ਨਹੀਂ ਹੈਗਾ। ਸਾਰੇ ਫੈਕਟਰੀਆਂ 'ਚੋਂ ਫੋਨ ਆਉਣੇ ਹੁੰਦੇ ਆ, ਲੈਣ ਦੇਣ ਇੱਧਰ ਦਾ ਇੱਧਰ ਕਰਨਾ ਹੁੰਦਾ। ਮੈਂ ਤੇ ਅਜੇ ਤੱਕ ਨਾ ਏਟੀਐਮ ਮਸ਼ੀਨ 'ਚ ਪੈਸੇ ਨਹੀਂ ਕਢਾਏ ਕਦੀ, ਗੂਗਲ ਪੇ ਤੋਂ ਕਰਦੀ ਆ ਸਾਰੀਆਂ ਪੇਮੈਂਟਾਂ। ਮੈਂ ਤਾਂ ਇੰਨੀ ਪਰੇਸ਼ਾਨ ਹੋਈ ਆ। ਗੱਲ ਤੇ ਤੇਰੀ ਬਿਲਕੁਲ ਮੈਨੂੰ ਸਹੀ ਲੱਗੀ ਆ। ਪੁਲਿਸ ਵਾਲਿਆਂ ਦਾ ਵੀ ਕੀ ਪਤਾ ਫੋਨ ਲੱਭਣ ਚਾਹੇ ਨਾ ਲੱਭਣ, ਕਿੱਦਾਂ ਲੱਭਣ। ਤੇ ਇਦਾਂ ਕਰਦੀ ਆ ਵੀ ਇੱਕ ਫੋਨ ਨਵਾਂ ਲੈ ਲੈਣੀ ਆ, ਉਹੋ ਹੀ ਸਿਮ ਕਢਾ ਲਾਂਗੀ।
ਤਾਂ ਨਿਕਲੂਗੀ ਜੇ ਛੇਤੀ ਛੇਤੀ ਫੋਨ ਲਾਓਗੇ ਤੇ। ਐਦਾਂ ਪੰਜ ਛੇ ਦਿਨ ਹੋਰ ਸਿਮ ਬੰਦ ਰਹਿ ਗਈ ਨਾ ਤੇ ਫਿਰ ਨਹੀਂ ਲੱਭਣੀ। ਤੇ ਮੈਂ ਕਹਿੰਦਾ ਹੁਣੇ ਚੱਲ ਪੈਨੇ।
ਚੱਲ ਫਿਰ ਠੀਕ ਆ, ਲੈ ਆਉਂਦੇ ਆ ਫਿਰ ਫੋਨ।
ਜਾਓ ਲਿਆਓ ਤੁਸੀਂ ਪਰਸ ਪੁਰਸ ਆਪਣਾ ਜੇ ਲਿਆਉਣਾ ਤੇ। ਫੋਨ ਤੇ ਮੰਮੀ ਤਾਂ ਹੀ ਲੱਭੂਗਾ ਨਾ ਕਿ ਜੇ ਮੈਂ ਰਿਪੋਰਟ ਕਰਾਈ ਹੋਊਗੀ। ਮੰਮੀ ਜੇ ਤੁਸੀਂ ਤੇਜ਼ ਜੇ ਨਾ ਤੇ ਤੁਹਾਡੇ ਨਾਲ ਦੋ ਗੁਣਾ ਜ਼ਿਆਦਾ ਤੇਜ਼ ਆ। ਉਹ ਗੱਲ ਵੱਖਰੀ ਆ, ਵੀਡੀਓ ਦੇ ਚੱਕਰ 'ਚ ਮੇਰੀ ਚੱਲਦੀ ਨਹੀਂ ਪਈ। ਤੁਹਾਨੂੰ ਤੇ ਹੁਣ ਮੈਂ ਦੱਸੂ ਦੁਨੀਆ ਵੱਸਦੀ ਕਿੱਥੇ ਆ। ਜਿੱਦਾਂ ਤੁਸੀਂ ਚੱਲੋਗੇ ਤੇ ਫਿਰ ਜੀਤਾ ਵੀ ਉਦਾਂ ਹੀ ਚੱਲੂ। ਜੀਤਾ ਵੀ ਫਿਰ ਜੀਤਾ ਹੈ।
ਚੱਲ ਜੀਤੀ ਆ ਜਾ, ਬਹਿ ਗਿਆ ਇੱਥੇ ਆ।
ਚਲੋ।
ਮਾਸੀ ਜੀ, ਕਿੱਥੇ ਚੱਲੇ ਹੋ?
ਜੀਤੇ ਚੱਲ ਤੂੰ, ਮੈਂ ਆਈ। ਮੈਂ ਮਨਜੋਤ ਫੋਨ ਲੈਣ ਚੱਲੀ ਜੀਤੇ ਦੇ ਨਾਲ, ਆਉਣੀ ਆ।
ਸ਼ਹਿਰ?
ਆਹੋ।
ਤੇ ਕੋ ਖਾਣ ਨੂੰ ਵੀ ਲੈ ਆਇਓ।
ਚੰਗਾ ਚੰਗਾ।
ਮਨਜੋਤ, ਮੰਮੀ ਨੇ ਕਿੱਥੇ ਗਏ ਨੇ?
ਹਾਂਜੀ ਦੀਦੀ। ਮਾਸੀ ਦੀ ਜੀਤਾ ਭਾਜੀ ਗਏ ਫੋਨ ਲੈਣ।
ਅੱਛਾ।
ਦੀਦੀ, ਵੈਸੇ ਬੜੀ ਸ਼ਰਮ ਵਾਲੀ ਗੱਲ ਹੈ, ਘਰ ਦੇ ਵਿੱਚੋਂ ਚੀਜ਼ ਚੁੱਕੀ ਗਈ ਵੇਲੋ।
ਤੇ ਘਰ ਚ ਚੁੱਕ ਕੌਣ ਸਕਦਾ ਵਾ? ਅੱਗੇ ਤੇ ਕਦੀ ਏਦਾਂ ਹੋਇਆ ਨਹੀਂ ਆ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ।
ਦੀਦੀ, ਮੈਂ ਨਿੱਕੇ ਹੁੰਦੇ ਤੋਂ ਵੇਲੋ ਤੁਹਾਡੇ ਇੱਥੇ ਆਉਣਾ ਵਾਂ ਤੇ ਕਦੀ ਅੱਜ ਤੱਕ ਵੀ ਇੱਥੋਂ ਰੁਪਈਏ ਦੀ ਚੀਜ਼ ਨਹੀਂ ਚੁੱਕੀ ਗਈ। ਦੀਦੀ, ਇਹ ਪੱਕਾ ਕੋਈ ਭੇਤੀ ਬੰਦੇ ਦਾ ਕੰਮ ਹੀ ਹੋ। ਵੇਲੋ ਮਾਸੀ ਨੂੰ ਵੀ ਵਿਚਾਰੀ ਨੂੰ ਸੱਟ ਪੈ ਗਈ ਕਿ ਨਹੀਂ ਲੱਖ ਰੁਪਏ ਦੀ।
ਇਹ ਤਾਂ ਹੈ ਮਨਜੋਤ, ਪਰ ਹੁਣ ਤੈਨੂੰ ਵੀ ਪਤਾ ਫੋਨ ਤੋਂ ਬਿਨਾਂ ਕਿਹੜਾ ਅੱਜ ਕੱਲ੍ਹ ਸਰਦਾ। ਫੋਨ ਤੇ ਹੁਣ ਮੰਮੀ ਨੂੰ ਲੈਣਾ ਹੀ ਪੈਣਾ ਨਵਾਂ।
ਦੀਦੀ ਜੀ, ਮੈਂ ਵੀ ਹੈਰਾਨ ਆ, ਆਹ ਘਰ ਦੇ ਵਿੱਚ ਕਦੀ ਇੱਕ ਰੁਪਏ ਦੀ ਚੋਰੀ ਨਹੀਂ ਹੋਈ ਤੇ ਫੋਨ ਉਹ ਲੱਖ ਰੁਪਏ ਦਾ ਵਾ, ਬੜੀ ਵੱਡੀ ਰਕਮ ਹੁੰਦੀ ਲੱਖ ਰੁਪਈਆ, ਤੇ ਵੇਲੋ ਚੁੱਕੀ ਗਈ ਘਰੋਂ ਚੀਜ਼।
ਜਾ ਕਿੱਥੇ ਸਕਦਾ ਫੋਨ।
ਆਇਓ ਮੰਮੀ, ਆਹੀ ਸ਼ਹਿਰ 'ਚ ਵਧੀਆ ਦੁਕਾਨ ਆ ਮਹਾਲਕਸ਼ਮੀ ਟੈਲੀਕਾਮ, ਇਹਨਾਂ ਕੋਲ ਬੜੇ ਘੈਂਟ ਫੋਨ ਮਿਲਦੇ ਆ। ਆਇਓ। ਸਤਿ ਸ਼੍ਰੀ ਅਕਾਲ ਵੀਰ ਜੀ।
ਆਓ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਫੋਨ ਦਿਖਾਇਓ।
ਕਿਹੜਾ ਚਾਹੀਦਾ ਤੁਹਾਨੂੰ?
ਪੰਦਰਾਂ ਪ੍ਰੋ ਹੈਗਾ?
ਪੰਦਰਾਂ ਪ੍ਰੋ ਇਸ ਟਾਈਮ ਡਿਮਾਂਡ ਉਹਦੀ ਜ਼ਿਆਦਾ ਵਾ, ਪਰ ਸਾਡੇ ਕੋਲ ਅਵੇਲੇਬਲ ਨਹੀਂ ਹੈਗਾ ਇਸ ਟਾਈਮ। ਮੇਰੇ ਕੋਲ ਤੇਰਾਂ ਪ੍ਰੋ ਹੈਗਾ ਜੇ ਫੋਨ ਜੇ ਲੈਣਾ ਤੇ।
ਤੇ ਸੋਲਾਂ ਹੀ ਦਿਖਾ ਦਿਓ ਫਿਰ, ਸੋਲਾਂ ਹੈਗਾ?
ਸੋਲਾਂ ਵੀ ਨਹੀਂ, ਇਸ ਟਾਈਮ ਮੇਰੇ ਕੋਲ ਤੇਰਾਂ ਪ੍ਰੋ ਅਵੇਲੇਬਲ ਆ, ਜੇ ਤੁਸੀਂ ਉਹ ਲੈਣਾ ਤੁਹਾਨੂੰ ਮਿਲ ਜਾਏਗਾ।
ਚਲੋ ਫਿਰ ਉਹੀ ਦੇ ਦਿਓ, ਮੈਨੂੰ ਬਹੁਤ ਜ਼ਰੂਰਤ ਹੈ ਫੋਨ ਦੀ, ਦੇ ਦਿਓ ਉਹੀ।
ਇਹ ਫੋਨ ਆਇਆ ਜੇ, ਬੜਾ ਵਧੀਆ ਫੋਨ ਆ। ਇਹ ਫੋਨ ਆ, ਬਹੁਤ ਵਧੀਆ ਫੋਨ ਆ, ਤੇਰਾਂ ਪ੍ਰੋ ਇਹ ਅਵੇਲੇਬਲ ਆ, ਲੈ ਲਓ। ਇਹਦੀ ਗਰੰਟੀ ਵਾਰੰਟੀ ਤੁਹਾਨੂੰ ਸਾਰੀ ਮਿਲੇਗੀ। ਬਹੁਤ ਵਧੀਆ ਫੋਨ ਆ, ਤੁਸੀਂ ਚਲਾਓ ਅੱਖਾਂ ਬੰਦ ਕਰਕੇ, ਬਹੁਤ ਵਧੀਆ ਫੋਨ ਆ ਬਸ।
ਇਹੀ ਦੇ ਦਿਓ ਫਿਰ।
ਚਲੋ ਠੀਕ ਹੈ ਜੀ, ਇਹ ਲਓ।
ਕਿੰਨੇ ਪੈਸੇ?
ਤੁਹਾਡੇ ਹੋਏ ਤੇ
ਕਿੰਨੀ ਅਮਾਉਂਟ ਆ ਭਾਜੀ ਇਹਦੀ?
ਤੁਹਾਡੇ ਸੱਠ ਹਜ਼ਾਰ ਰੁਪਏ।
ਆ ਮਾਰਿਓ ਭਲਾ।
ਠੀਕ ਹੈ ਜੀ, ਓਕੇ ਹੈ ਤੁਹਾਡੇ ਪੈਸੇ। ਤੇ ਆਹ ਫੋਨ ਰੱਖ ਲਓ ਤੁਸੀਂ, ਤੇ ਇਹਦੀ ਗਰੰਟੀ ਵਾਰੰਟੀ ਪ੍ਰੋਪਰ ਮਿਲੇਗੀ ਤੇ ਵਧੀਆ ਫੋਨ ਹੈ।
ਠੀਕ।
ਠੀਕ ਹੈ ਜੀ, ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ।